ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੀ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਬਾਰੇ ਗੱਲ ਕਰਾਂਗੇ। ਬਜ਼ੁਰਗਾਂ ਵੱਲੋਂ ਸਮਝਾਈਆਂ ਹੋਈਆਂ ਬਹੁਤ ਪਿਆਰੀਆਂ ਸਾਡੇ ਕੰਮ ਆਉਣ ਵਾਲੀਆਂ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ, ਜਿਨ੍ਹਾਂ ਗੱਲਾਂ ਨੂੰ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣੇ ਆ, ਇਹਨਾਂ ਦੇ ਉੱਤੇ ਅਸਰ ਕੀਤਾ ਤਾਂ ਯਕੀਨਨ ਹੀ ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਨੂੰ ਵੀ ਕੋਈ ਰੋਕ ਨਹੀਂ ਸਕਦਾ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਾਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ। ਇਹ ਕਹਾਣੀ ਬਚਪਨ ਦੇ ਵਿੱਚ ਬਹੁਤ ਵਾਰ ਆਪਣੇ ਬਜ਼ੁਰਗਾਂ ਪਾਸੋਂ ਸੁਣੀ ਅਤੇ ਬੜੇ ਚਾਅ ਦੇ ਨਾਲ ਸੁਣਨੀ। ਆਪ ਵਾਰ-ਵਾਰ ਕਹਿਣਾ ਕਿ ਸਾਨੂੰ ਉਹ ਫਰਿਸ਼ਤੇ ਵਾਲੀ ਕਹਾਣੀ ਸੁਣਾਓ, ਅਤੇ ਇਹ ਕਹਾਣੀ ਸੁਣਦਿਆਂ ਸੁਣਦਿਆਂ ਇਸ ਕਹਾਣੀ ਦੀ ਸਿੱਖਿਆ ਦਿਲ ਦਿਮਾਗ ਦੇ ਵਿੱਚ ਬੈਠ ਗਈ। ਅਤੇ ਸੱਚ ਕਰਕੇ ਜਾਣਿਓ, ਕਹਾਣੀ ਦੀ ਜੋ ਸਿੱਖਿਆ ਇਹ ਪੇਕੇ ਸਹੁਰੇ ਦੋਵਾਂ ਘਰਾਂ ਦੇ ਵਿੱਚ ਬਹੁਤ ਕੰਮ ਆਈ ਆ। ਬਜ਼ੁਰਗ ਸੁਣਾਉਂਦੇ ਹੁੰਦੇ ਸਨ, ਕਹਿੰਦੇ ਇੱਕ ਪਿੰਡ ਦੇ ਵਿੱਚ ਦੋ ਪਰਿਵਾਰ ਰਹਿੰਦੇ ਸੀ। ਦੋਵੇਂ ਹੀ ਪਰਿਵਾਰ ਪੈਸੇ ਪੱਖੋਂ ਠੀਕ ਠਾਕ ਜਿਹੇ ਕਿ ਦੋ ਵਕਤ ਦੀ ਰੋਟੀ ਮਸਾਂ ਮਿਲਦੀ। ਕਹਿੰਦੇ ਉਹ ਪਰਿਵਾਰਾਂ ਦੇ ਜੋ ਵੀ ਮੁਖੀਆ ਸਨ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਡ ਤੋੜਵੀਂ ਮਿਹਨਤ ਕਰਦੇ, ਜਿੱਥੇ ਵੀ ਕੰਮ ਮਿਲਦਾ ਕੰਮ ਕਰਕੇ ਜੋ ਵੀ ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦੇ, ਉਸੇ ਕਮਾਈ ਦੇ ਨਾਲ, ਉਸੇ ਪੈਸੇ ਦੇ ਨਾਲ ਅੰਨ ਪਾਣੀ ਖਰੀਦ ਕੇ ਲਿਆਉਂਦੇ, ਤਾਂ ਇਹਨਾਂ ਦੇ ਘਰ ਦਾ ਚੁੱਲ੍ਹਾ ਬਲਦਾ ਸੀ। ਕਹਿਣ ਦਾ ਮਤਲਬ ਇਹ ਵੀ ਤਾਜ਼ੀ ਕਮਾਉਂਦੇ ਅਤੇ ਤਾਜ਼ੀ ਖਾਂਦੇ। ਬੜੀ ਮੁਸ਼ਕਲ ਦੇ ਨਾਲ ਦੋ ਵਕਤ ਦੀ ਰੋਟੀ ਇਹਨਾਂ ਨੂੰ ਮਿਲਦੀ, ਕਦੇ-ਕਦੇ ਦੋ ਵਕਤ ਦੀ ਰੋਟੀ ਵੀ ਪੂਰੀ ਨਾ ਮਿਲਦੀ। ਪਰ ਕਹਿੰਦੇ ਇੱਕ ਪਰਿਵਾਰ ਜਦੋਂ ਵੀ ਉਹਨਾਂ ਦੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਨਾ ਤਾਂ ਤੀਜੇ ਜਾਣੇ ਨੂੰ ਪਤਾ ਹੀ ਨਾ ਲੱਗਣਾ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਬਣਿਆ ਹੈ, ਕੀ ਇਹਨਾਂ ਨੇ ਖਾਧਾ। ਉਹਨਾਂ ਨੇ ਚੁੱਪਚਾਪ ਮਾਲਕ ਦਾ ਸ਼ੁਕਰਾਨਾ ਕਰਕੇ ਜੋ ਵੀ ਬਣਿਆ ਉਹ ਖਾ ਲੈਣਾ। ਜੇ ਥੋੜ੍ਹੀ ਮਿਲੀ ਤਾਂ ਥੋੜ੍ਹੀ ਖਾ ਕੇ ਹੀ ਸਬਰ ਸੰਤੋਖ ਕਰ ਲੈਣਾ, ਜੇ ਬਹੁਤੀ ਮਿਲੀ ਤਾਂ ਬਹੁਤੀ ਖਾ ਲੈਣੀ। ਪਰ ਕਹਿੰਦੇ ਜਿਹੜਾ ਨਾਲ ਦਾ ਪਰਿਵਾਰ ਸੀ ਨਾ, ਉਹ ਪਰਿਵਾਰ ਦੇ ਵਿੱਚ ਕੋਈ ਵੀ ਚੀਜ਼ ਆਉਣੀ, ਭਾਵੇਂ ਕੋਈ ਖਾਣ ਪੀਣ ਵਾਲੀ ਚੀਜ਼ ਆਉਣੀ, ਕੋਈ ਵਰਤਣ ਵਾਲੀ ਚੀਜ਼ ਆਉਣੀ, ਉਹਨਾਂ ਨੇ ਉਹ ਚੀਜ਼ ਨੂੰ ਦੇਖਦਿਆਂ ਸਾਰ ਹੀ ਰੌਲਾ ਪਾ ਲੈਣਾ, ਇੱਕ ਦੂਸਰੇ ਤੋਂ ਖੋਹਣੀ ਸ਼ੁਰੂ ਕਰ ਦੇਣੀ ਵੀ ਕਿਤੇ ਮੈਨੂੰ ਥੋੜ੍ਹੀ ਨਾ ਰਹਿ ਜਾਵੇ। ਕਹਿੰਦੇ ਕਈ ਵਾਰ ਇਸੇ ਤਰ੍ਹਾਂ ਇੱਕ ਦੂਸਰੇ ਦੇ ਨਾਲ ਖਿੱਚਾ ਧੂਈ ਦੇ ਵਿੱਚ ਇਹ ਕਈ ਚੀਜ਼ਾਂ ਖਰਾਬ ਵੀ ਕਰ ਲੈਂਦੇ ਅਤੇ ਚਾਰ ਘਰਾਂ ਨੂੰ ਪਤਾ ਲੱਗਦਾ ਵੀ ਇਹਨਾਂ ਦੇ ਘਰੇ ਅੱਜ ਕੀ ਖਾਣ ਪੀਣ ਨੂੰ ਬਣਿਆ ਹੈ, ਕੀ ਇਹਨਾਂ ਦੇ ਘਰ ਦੇ ਵਿੱਚ ਆਇਆ ਹੈ। ਪਰ ਨਾਲ ਦਾ ਪਰਿਵਾਰ ਉਹ ਹਮੇਸ਼ਾ ਸਬਰ ਸੰਤੋਖ ਦੇ ਵਿੱਚ ਰਹਿੰਦੇ। ਉਹਨਾਂ ਦੇ ਘਰ ਕੋਈ ਵੀ ਚੀਜ਼ ਖਾਣ ਪੀਣ ਵਾਲੀ ਆਉਣੀ, ਪਹਿਨਣ ਵਾਲੀ ਆਉਣੀ, ਵਰਤਣ ਵਾਲੀ ਆਉਣੀ, ਤਾਂ ਉਹਨਾਂ ਨੇ ਸਾਰੀਆਂ ਚੀਜ਼ਾਂ ਬਰਾਬਰ ਹਿੱਸੇ ਦੇ ਵਿੱਚ ਵੰਡ ਲੈਣੀ ਅਤੇ ਚੁੱਪਚਾਪ ਆਪੋ ਆਪਣੀ ਚੀਜ਼ ਖਾਣੀ ਪੀਣੀ ਜਾਂ ਵਰਤਣੀ। ਇੱਦਾਂ ਹੀ ਸਮਾਂ ਨਿਕਲਦਾ ਜਾ ਰਿਹਾ ਸੀ। ਤੇ ਕਹਿੰਦੇ ਉਸ ਸਬਰ ਸੰਤੋਖ ਵਾਲੇ ਪਰਿਵਾਰ ਨੂੰ ਇੱਕ ਮਨੁੱਖ ਮਿਲਿਆ, ਜਿਸ ਮਨੁੱਖ ਨੇ ਦੱਸਿਆ ਕਿ ਭਾਈ ਆਪਣੇ ਜੰਗਲ ਪਾਰ ਜੋ ਨਗਰ ਆ ਨਾ, ਉਸ ਨਗਰ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਕੰਮ ਧੰਦਾ ਮਿਲ ਜਾਵੇਗਾ ਕਰਨ ਨੂੰ, ਜਿੱਥੇ ਤੁਸੀਂ ਵਧੀਆ ਕਮਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਤੁਸੀਂ ਸਾਰਾ ਪਰਿਵਾਰ ਮਿਹਨਤੀ ਹੋ, ਤੁਸੀਂ ਇੱਥੇ ਨਹੀਂ ਉਸ ਨਗਰ ਦੇ ਵਿੱਚ ਜਾਓ, ਉੱਥੇ ਜਾ ਕੇ ਆਪਣੀ ਕਿਰਤ ਕਮਾਈ ਕਰੋ। ਉਹ ਮਨੁੱਖ ਨੇ ਕਿਹਾ ਕਿ ਭਾਈ ਜੰਗਲ ਦਾ ਰਸਤਾ ਕਾਫੀ ਲੰਬਾ ਏ, ਇਸ ਕਰਕੇ ਤੁਸੀਂ ਆਪਣੇ ਖਾਣ ਪੀਣ ਦਾ ਸਮਾਨ ਨਾਲ ਰੱਖ ਲਿਓ ਤਾਂ ਜੋ ਤੁਹਾਨੂੰ ਔਖਾ ਨਾ ਲੱਗੇ, ਭੁੱਖ ਲੱਗੇਗੀ ਤਾਂ ਕੁਝ ਖਾ ਲਓਗੇ। ਕਹਿੰਦੇ ਇਹਨਾਂ ਨੇ ਸਾਰੇ ਪਰਿਵਾਰ ਨੇ ਆਪਸ ਦੇ ਵਿੱਚ ਸਲਾਹ ਕੀਤੀ, ਸਲਾਹ ਕਰਕੇ ਫੈਸਲਾ ਲਿਆ ਵੀ ਇਸ ਮਨੁੱਖ ਦੀ ਗੱਲ ਮੰਨਣੀ ਚਾਹੀਦੀ ਹੈ। ਜੇਕਰ ਉੱਥੇ ਵਧੀਆ ਕੰਮ ਧੰਦਾ ਮਿਲਦਾ ਏ ਤਾਂ ਆਪਾਂ ਤਾਂ ਮਿਹਨਤ ਕਰਨੀ ਆ, ਇੱਥੇ ਵੀ ਮਿਹਨਤ ਕਰਦੇ ਆ, ਉੱਥੇ ਵੀ ਮਿਹਨਤ ਕਰਨੀ ਆ, ਚਲੋ ਆਪਾਂ ਨੂੰ ਚੰਗੀ ਕਮਾਈ ਹੋ ਜਾਵੇ ਤਾਂ ਹੋਰ ਕੀ ਚਾਹੀਦਾ। ਕਹਿੰਦੇ ਇਹਨਾਂ ਨੇ ਇਸੇ ਰਾਤ ਹੀ ਤਿਆਰੀ ਕਰ ਲਈ ਅਤੇ ਸਵੇਰੇ ਸਵੇਰ ਅੰਮ੍ਰਿਤ ਵੇਲੇ ਦੇ ਵਿੱਚ ਤਾਰਿਆਂ ਦੀ ਛਾਵੇਂ ਘਰੋਂ ਅਗਲੇ ਨਗਰ ਦੇ ਲਈ ਚੱਲ ਪਏ। ਕਹਿੰਦੇ ਹੁਣ ਜੰਗਲ ਦੇ ਵਿੱਚ ਗਏ, ਤੁਰਦਿਆਂ ਤੁਰਦਿਆਂ ਦੁਪਹਿਰ ਹੋ ਗਈ ਤਾਂ ਇਹਨਾਂ ਨੇ ਆਰਾਮ ਕਰਨ ਦਾ ਫੈਸਲਾ ਕੀਤਾ। ਇੱਕ ਦਰਖਤ ਦੇ ਹੇਠਾਂ ਆਰਾਮ ਕਰਨ ਦੇ ਲਈ ਬੈਠੇ।
ਸਭ ਤੋਂ ਪਹਿਲਾਂ ਇਹਨਾਂ ਨੇ ਦਰਖਤ ਹੇਠੋਂ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ, ਫਿਰ ਉੱਥੇ ਆਰਾਮ ਕਰਨ ਦੇ ਲਈ ਬੈਠੇ।
ਉੱਥੇ ਹੀ ਘਰ ਦੇ ਮੁਖੀਆ ਨੇ ਕਿਹਾ ਵੀ ਹੁਣ ਭੁੱਖ ਵੀ ਲੱਗੀ ਆ, ਇਸ ਤਰ੍ਹਾਂ ਕਰੋ, ਜੋ ਵੀ ਤੁਸੀਂ ਰਾਸ਼ਨ ਪਾਣੀ ਨਾਲ ਲਿਆਂਦਾ ਏ ਨਾ, ਤੁਸੀਂ ਉਹ ਭੋਜਨ ਪ੍ਰਸ਼ਾਦਾ ਬਣਾ ਲਓ, ਆਪਾਂ ਹੁਣ ਖਾ ਲਵਾਂਗੇ, ਫਿਰ ਅਗਲਾ ਪੈਂਡਾ ਸੌਖਾ ਤੈਅ ਕਰ ਲਵਾਂਗੇ। ਕਹਿੰਦੇ ਪਰਿਵਾਰ ਦੇ ਜੀਆਂ ਨੇ ਘਰ ਦੇ ਮੁਖੀਆ ਦੀ ਗੱਲ ਮੰਨ ਕੇ ਚੁੱਪਚਾਪ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਇੱਟਾਂ ਇਕੱਠੀਆਂ ਕਰਕੇ ਚੁੱਲ੍ਹਾ ਬਣਾਇਆ, ਕਿਸੇ ਨੇ ਲੱਕੜਾਂ ਇਕੱਠੀਆਂ ਕੀਤੀਆਂ, ਕੋਈ ਆਟਾ ਗੁੰਨਣ ਲੱਗ ਗਿਆ, ਕਿਸੇ ਨੇ ਸਬਜ਼ੀ ਕੱਟੀ। ਸਾਰਿਆਂ ਨੇ ਰਲ ਮਿਲ ਕੇ ਭੋਜਨ ਪ੍ਰਸ਼ਾਦਾ ਬਣਾਇਆ ਅਤੇ ਫਿਰ ਭੋਜਨ ਪ੍ਰਸ਼ਾਦਾ ਇੱਕੋ ਥਾਲ ਦੇ ਵਿੱਚ ਰੱਖ ਕੇ ਇਕੱਠਿਆਂ ਨੇ ਖਾਧਾ, ਮਾਲਕ ਦਾ ਸ਼ੁਕਰਾਨਾ ਕੀਤਾ ਅਤੇ ਤੁਰਨ ਲੱਗੇ। ਕਹਿੰਦੇ ਜਦੋਂ ਭੋਜਨ ਪ੍ਰਸ਼ਾਦਾ ਛਕ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਤੁਰਨ ਲੱਗੇ ਨਾ, ਤਾਂ ਜਿਸ ਦਰਖਤ ਦੇ ਹੇਠਾਂ ਬੈਠੇ ਸੀ ਉਹ ਦਰਖਤ ਦੇ ਉੱਪਰੋਂ ਆਵਾਜ਼ ਆਈ। ਪਹਿਲਾਂ ਇਹ ਆਵਾਜ਼ ਸੁਣ ਕੇ ਡਰ ਗਏ। ਉਸ ਆਵਾਜ਼ ਨੇ ਕਿਹਾ, ਤੁਸੀਂ ਡਰੋ ਨਾ, ਮੈਂ ਤੁਹਾਡਾ ਸ਼ੁਭ ਚਿੰਤਕ ਹਾਂ, ਮੈਂ ਤੁਹਾਡੇ ਲਈ ਹੀ ਬੈਠਾ ਸਾਂ। ਇਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਇਹਨੇ ਕਿਹਾ, ਮੈਂ ਆਪਣੇ ਬਾਰੇ ਦੱਸ ਨਹੀਂ ਸਕਦਾ, ਬਸ ਤੁਸੀਂ ਇੰਨਾ ਸਮਝ ਲਓ ਕਿ ਮੈਂ ਤੁਹਾਡੇ ਲਈ ਇੱਕ ਫਰਿਸ਼ਤਾ ਹਾਂ ਅਤੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਆਇਆ ਹਾਂ।
ਉਹ ਫਰਿਸ਼ਤਾ ਕਹਿਣ ਲੱਗਾ ਕਿ ਮੈਂ ਦੇਖਿਆ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚ ਬੜਾ ਪ੍ਰੇਮ, ਪਿਆਰ, ਇਤਫਾਕ ਆ, ਏਕਤਾ ਏ। ਇਹੋ ਜਿਹਾ ਪਰਿਵਾਰ ਹੀ ਮੈਨੂੰ ਚਾਹੀਦਾ ਸੀ। ਮੈਂ ਬਹੁਤ ਸਮੇਂ ਦੀ ਉਡੀਕ ਕਰ ਰਿਹਾ ਹਾਂ। ਇੱਥੋਂ ਦੇ ਬਹੁਤ ਲੋਕ ਆਉਂਦੇ ਜਾਂਦੇ ਨੇ, ਪਰ ਤੁਹਾਡੇ ਜਿੰਨਾ ਪ੍ਰੇਮ, ਪਿਆਰ, ਇਤਫਾਕ ਕਿਸੇ ਦੇ ਵਿੱਚ ਨਹੀਂ। ਮੈਂ ਇੱਕ ਖਜ਼ਾਨੇ ਦੀ ਰਾਖੀ ਬੈਠਾ ਸਾਂ। ਮੈਨੂੰ ਉਹ ਪਰਮਾਤਮਾ ਦਾ ਹੁਕਮ ਆ ਕਿ ਕਿਸੇ ਐਸੇ ਪਰਿਵਾਰ ਨੂੰ, ਕਿਸੇ ਐਸੇ ਜੀਅ ਨੂੰ ਇਹ ਖਜ਼ਾਨਾ ਦੇਣਾ ਹੈ ਜਿਸ ਪਰਿਵਾਰ ਦੇ ਅੰਦਰ ਪ੍ਰੇਮ, ਪਿਆਰ, ਏਕਤਾ ਹੋਵੇ। ਕਹਿੰਦੇ ਪਰਿਵਾਰ ਦੇ ਮੁਖੀਆ ਨੇ ਕਿਹਾ ਕਿ ਨਹੀਂ ਫਰਿਸ਼ਤਾ ਜੀ, ਸਾਨੂੰ ਇਹ ਖਜ਼ਾਨਾ ਨਹੀਂ ਚਾਹੀਦਾ, ਅਸੀਂ ਤਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਅਸੀਂ ਆਪਣੀ ਮਿਹਨਤ ਕਰਕੇ ਰੋਟੀ ਖਾ ਲਵਾਂਗੇ। ਕਹਿੰਦੇ ਫਰਿਸ਼ਤਾ ਬਹੁਤ ਖੁਸ਼ ਹੋਇਆ। ਫਰਿਸ਼ਤਾ ਕਹਿਣ ਲੱਗਾ, ਭਾਈ ਇਸੇ ਕਰਕੇ ਤਾਂ ਇਹ ਖਜ਼ਾਨਾ ਤੁਹਾਨੂੰ ਦੇਣ ਲੱਗੇ ਹਾਂ ਕਿਉਂਕਿ ਤੁਸੀਂ ਮਿਹਨਤੀ ਹੋ। ਪਰਮਾਤਮਾ ਕਹਿੰਦਾ ਮੈਨੂੰ ਪਤਾ ਇਹ ਖਜ਼ਾਨਾ ਇਹ ਘਟਣ ਨਹੀਂ ਦੇਣਗੇ, ਬਲਕਿ ਇਸ ਖਜ਼ਾਨੇ ਨੂੰ ਹੋਰ ਵੀ ਦੂਣ ਸਵਾਇਆ ਕਰ ਲੈਣਗੇ। ਇਸ ਕਰਕੇ ਪਰਮਾਤਮਾ ਨੇ ਖੁਸ਼ ਹੋ ਕੇ ਇਹ ਖਜ਼ਾਨਾ ਤੁਹਾਨੂੰ ਤੋਹਫੇ ਵਜੋਂ ਦਿੱਤਾ ਹੈ। ਤੁਸੀਂ ਆਹ ਪੱਥਰ ਪਾਸੇ ਕਰੋ, ਇਹ ਪੱਥਰ ਦੇ ਥੱਲੇ ਹੀ ਉਹ ਖਜ਼ਾਨਾ ਹੈ। ਕਹਿੰਦੇ ਘਰ ਦੇ ਮੁਖੀਆ ਨੇ ਉਹ ਪੱਥਰ ਨੂੰ ਪਾਸੇ ਹਟਾਇਆ ਤਾਂ ਦੇਖਿਆ ਸੱਚਮੁੱਚ ਪੱਥਰ ਦੇ ਥੱਲੇ ਇੱਕ ਸੋਨੇ ਚਾਂਦੀ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਗਾਗਰ ਸੀ। ਉਹ ਘਰ ਦਾ ਮੁਖੀਆ ਉਹ ਗਾਗਰ ਤੋਂ ਪਾਸੇ ਹੋ ਕੇ ਖੜ ਗਿਆ। ਫਰਿਸ਼ਤੇ ਨੇ ਕਿਹਾ, ਇਹ ਗਾਗਰ ਸਾਰੀ ਤੁਹਾਡੀ ਹੈ ਅਤੇ ਪਰਮਾਤਮਾ ਨੇ ਖੁਦ ਖੁਸ਼ ਹੋ ਕੇ ਤੁਹਾਨੂੰ ਦਿੱਤੀ ਹੈ। ਪਰਮਾਤਮਾ ਦੇ ਇਸ ਤੋਹਫੇ ਨੂੰ ਸਵੀਕਾਰ ਕਰੋ। ਕਹਿੰਦੇ ਘਰ ਦੇ ਮੁਖੀਆ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਉਹ ਗਾਗਰ ਚੁੱਕੀ ਆਪਣੇ ਘਰ ਨੂੰ ਵਾਪਸ ਪਰਤ ਆਏ। ਘਰ ਆ ਕੇ ਸਭ ਤੋਂ ਪਹਿਲਾਂ ਅਗਲੇ ਦਿਨ ਉਹਨੇ ਆਪਣੇ ਲਈ ਕੁਝ ਜ਼ਮੀਨਾਂ ਖਰੀਦੀਆਂ ਤਾਂ ਜੋ ਉਹਦੇ ਵਿੱਚ ਆਪਣੀ ਖੇਤੀ ਕਰ ਸਕੇ। ਕਹਿੰਦੇ ਜਦੋਂ ਇਹਨਾਂ ਨੇ ਬਹੁਤ ਸਾਰੀ ਜ਼ਮੀਨ ਖਰੀਦੀ ਤੇ ਇਹਨਾਂ ਦੇ ਨਾਲ ਦੇ ਗੁਆਂਢੀ ਬਹੁਤ ਹੈਰਾਨ ਹੋਏ ਵੀ ਇਹਨਾਂ ਨੂੰ ਰਾਤੋਂ ਰਾਤ ਕਿਹੜਾ ਖਜ਼ਾਨਾ ਮਿਲ ਗਿਆ, ਇਹਨਾਂ ਨੇ ਜ਼ਮੀਨਾਂ ਖਰੀਦ ਲਈਆਂ, ਕੰਮ ਤਾਂ ਇਹ ਸਾਡੇ ਨਾਲ ਹੀ ਕਰਨ ਜਾਂਦਾ ਹੈ। ਕਹਿੰਦੇ ਹੁਣ ਜ਼ਮੀਨਾਂ ਖਰੀਦਣ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਘਰ ਬਣਾਉਣਾ ਸ਼ੁਰੂ ਕੀਤਾ। ਕਹਿੰਦੇ ਹੁਣ ਤਾਂ ਸਾਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਵੀ ਇਹਨਾਂ ਨੂੰ ਅਜਿਹਾ ਕਿਹੜਾ ਖਜ਼ਾਨਾ ਮਿਲ ਗਿਆ ਏ ਜਿਹੜਾ ਜ਼ਮੀਨਾਂ ਵੀ ਖਰੀਦ ਲਈਆਂ, ਬੜਾ ਸੋਹਣਾ ਘਰ ਵੀ ਬਣਾ ਰਹੇ ਨੇ। ਪਰ ਕਹਿੰਦੇ ਪਰਿਵਾਰ ਦੇ ਵਿੱਚ ਰੱਤਾ ਜਿੰਨਾ ਵੀ ਫਰਕ ਨਹੀਂ ਆਇਆ, ਉਸੇ ਤਰ੍ਹਾਂ ਮਿਹਨਤ ਕਰਨ ਵਾਲੇ ਖੇਤਾਂ ਦੇ ਵਿੱਚ ਜਾ ਕੇ ਮਿਹਨਤ ਕਰਦੇ। ਪਰ ਕਹਿੰਦੇ ਹੁਣ ਇਹ ਗਵਾਂਢੀਆਂ ਨੂੰ ਤਾਂ ਬਹੁਤ ਸੀ ਕਿ ਪਤਾ ਲਗਾਇਆ ਜਾਵੇ ਇਹਨਾਂ ਨੂੰ ਇਹ ਖਜ਼ਾਨਾ ਮਿਲਿਆ ਕਿੱਥੋਂ ਆ। ਕਹਿੰਦੇ ਇਹਨਾਂ ਨੇ ਇਹਨਾਂ ਦੇ ਛੋਟੇ ਬੱਚੇ ਨੂੰ ਪਰਚਾ ਕੇ ਪੁੱਛਿਆ ਕਿ ਤੁਹਾਨੂੰ ਇੰਨੀ ਧਨ ਦੌਲਤ ਕਿੱਥੋਂ ਮਿਲੀ ਆ? ਕਹਿੰਦੇ ਉਹ ਬੱਚੇ ਨੇ ਸਾਰੀ ਗੱਲਬਾਤ ਦੱਸ ਦਿੱਤੀ ਵੀ ਅਸੀਂ ਜੰਗਲ ਵਿੱਚ ਗਏ ਸੀ, ਉੱਥੇ ਫਰਿਸ਼ਤੇ ਨੇ ਸਾਨੂੰ ਇਹ ਤੋਹਫਾ ਦਿੱਤਾ ਹੈ। ਕਹਿੰਦੇ ਹੁਣ ਗੁਆਂਢੀਆਂ ਨੇ ਆਖਿਆ ਵੀ ਆਪਾਂ ਵੀ ਕਿਉਂ ਨਾ ਜੰਗਲ ਦੇ ਵਿੱਚ ਚੱਲੀਏ, ਉਹ ਫਰਿਸ਼ਤਾ ਸਾਨੂੰ ਵੀ ਹੋ ਸਕਦਾ ਇਹ ਖਜ਼ਾਨਾ ਦੇਵੇ। ਕਹਿੰਦੇ ਬਸ ਜੰਗਲ ਨੂੰ ਤੁਰ ਪਏ। ਬਸ ਕਹਿੰਦੇ ਜੰਗਲ ਦੇ ਵਿੱਚ ਤੁਰੇ ਜਾ ਰਹੇ ਨੇ, ਇੱਕ ਦੂਸਰੇ ਦੇ ਨਾਲ ਲੜਦੇ ਝਗੜਦੇ ਵੀ ਤੇਰੇ ਮਗਰ ਲੱਗ ਕੇ ਅਸੀਂ ਤੁਰ ਪਏ ਹਾਂ, ਪਤਾ ਨਹੀਂ ਇੱਥੋਂ ਕੁਝ ਮਿਲਣਾ ਵੀ ਆ ਕਿ ਨਹੀਂ। ਇੱਦਾਂ ਹੀ ਲੜਾਈ ਝਗੜਾ ਕਰਦੇ ਤੁਰੇ ਜਾਣ ਦੇ। ਹੁਣ ਭੁੱਖ ਲੱਗੀ, ਉਸੇ ਹੀ ਦਰਖਤ ਦੇ ਹੇਠਾਂ ਬੈਠ ਕੇ ਕੁਝ ਖਾਣ ਲੱਗੇ। ਕਹਿੰਦੇ ਘਰ ਦੇ ਮੁਖੀਆ ਨੇ ਕਿਹਾ ਵੀ ਭਾਈ ਪਹਿਲਾਂ ਇੱਥੇ ਥੋੜਾ ਸਾਫ਼ ਸਫਾਈ ਕਰ ਲਓ, ਆਪਾਂ ਬੈਠ ਕੇ ਭੋਜਨ ਪ੍ਰਸ਼ਾਦਾ ਛਕਣਾ ਹੈ। ਤਾਂ ਕਹਿੰਦੇ ਵਿੱਚੋਂ ਹੀ ਕੋਈ ਬੋਲਿਆ ਵੀ ਤੂੰ ਇੱਥੇ ਪੱਕਾ ਰਹਿਣਾ ਏ, ਘਰ ਬਣਾਉਣਾ ਏ, ਥੋੜਾ ਸਮਾਂ ਤਾਂ ਆਪਾਂ ਇੱਥੇ ਰੁਕਣਾ ਏ, ਭੋਜਨ ਪ੍ਰਸ਼ਾਦਾ ਛਕ ਕੇ ਅੱਗੇ ਤੁਰ ਪੈਣਾ ਏ, ਚੁੱਪ ਕਰਕੇ ਬਹਿ ਜਾ, ਸਾਡੇ ਤੋਂ ਨਹੀਂ ਹੁੰਦੀ ਸਾਫ਼ ਸਫਾਈ। ਕਹਿੰਦੇ ਉਸੇ ਹੀ ਤਰ੍ਹਾਂ ਉੱਥੇ ਬੈਠ ਕੇ ਜੋ ਖਾਣ ਪੀਣ ਨੂੰ ਘਰੋਂ ਬਣਾ ਬਣਾਇਆ ਲਿਆਏ ਸੀ ਉਹ ਤਾਂ ਇਹਨਾਂ ਨੇ ਲੜ ਭਿੜ ਕੇ ਖਾ ਲਿਆ, ਜਿੰਨਿਆਂ ਕੁ ਨੂੰ ਮਿਲਿਆ ਓਨਿਆਂ ਕੁ ਨੇ ਖਾ ਕੇ ਪਾਸੇ ਹੋਏ ਅਤੇ ਜੋ ਭੁੱਖੇ ਰਹਿ ਗਏ ਉਹਨਾਂ ਨੇ ਕਿਹਾ ਵੀ ਚਲੋ ਹੁਣ ਜੋ ਆਟਾ ਨਾਲ ਲੈ ਕੇ ਆਂਦਾ ਹੈ ਉਹਦੀਆਂ ਚਾਰ ਰੋਟੀਆਂ ਬਣਾ ਲੈਂਦੇ ਹਾਂ, ਅਸੀਂ ਵੀ ਖਾ ਲਈਏ। ਕਹਿੰਦੇ ਉਹ ਘਰ ਦੇ ਮੁਖੀਆ ਨੇ ਕਿਹਾ ਵੀ ਜਾਓ ਭਾਈ, ਕੋਈ ਚਾਰ ਇੱਟਾਂ ਇਕੱਠੀਆਂ ਕਰਕੇ ਲਿਆਓ, ਚੁੱਲ੍ਹਾ ਬਣਾਈਏ। ਕਹਿੰਦੇ ਉਹ ਜਿਹਨੂੰ ਵੀ ਕੰਮ ਕਰਨ ਕਵੇ, ਕੋਈ ਕਵੇ ਤੂੰ ਨਹੀਂ ਕਰ ਸਕਦਾ, ਤੈਨੂੰ ਨਹੀਂ ਬਾਲਣ ਦਿਸਦਾ, ਤੂੰ ਲੈ ਆ ਜਾ ਕੇ। ਇੱਦਾਂ ਹੀ ਇੱਕ ਦੂਸਰੇ ਦੇ ਨਾਲ ਬੜਾ ਪੁੱਠਾ ਬੋਲਣ, ਲੜਾਈ ਝਗੜਾ ਕਲੇਸ਼ ਹੀ ਕਰੀ ਜਾਣ। ਕਹਿੰਦੇ ਉੱਪਰੋਂ ਬੈਠਾ ਫਰਿਸ਼ਤਾ ਸਭ ਦੇਖ ਰਿਹਾ ਸੀ ਅਤੇ ਉਹ ਬਹੁਤ ਉੱਚੀ ਉੱਚੀ ਹੱਸਿਆ, ਕਹਿਣ ਲੱਗਾ ਵੀ ਚੁੱਪਚਾਪ ਇੱਥੋਂ ਮੁੜ ਜਾਓ, ਤੁਹਾਡੀ ਇੱਥੇ ਗੱਲ ਨਹੀਂ ਬਣਨੀ। ਇਹ ਤਾਂ ਉਹੀ ਪਰਿਵਾਰ ਸੀ ਜਿਹੜਾ ਪਰਮਾਤਮਾ ਦਾ ਦਿੱਤਾ ਤੋਹਫਾ, ਉਹ ਕੀਮਤੀ ਖਜ਼ਾਨਾ ਲੁੱਟ ਕੇ ਲੈ ਗਿਆ। ਤੁਸੀਂ ਇੰਨੇ ਜੋਗੇ ਨਹੀਂ ਆ, ਇੱਥੋਂ ਚਲੇ ਜਾਓ, ਕਿਤੇ ਇਹ ਨਾ ਹੋਵੇ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਖਾ ਜਾਵਾਂ। ਉਹਨਾਂ ਦੇ ਲਈ ਮੈਂ ਫਰਿਸ਼ਤਾ ਸੀ, ਤੁਹਾਡੇ ਲਈ ਮੈਂ ਜਿੰਨ ਆ, ਸਾਰਿਆਂ ਨੂੰ ਇੱਕੋ ਹੀ ਝਟਕੇ ਦੇ ਵਿੱਚ ਖਾ ਜਾਵਾਂਗਾ। ਕਹਿੰਦੇ ਉੱਥੋਂ ਡਰਦੇ ਮਾਰੇ ਭੱਜੇ। ਸੋ ਇਹ ਕਹਾਣੀ ਸੁਣਾਉਣ ਦੇ ਪਿੱਛੇ ਬਜ਼ੁਰਗ ਸਿੱਖਿਆ ਦਿੰਦੇ ਸੀ ਕਿ ਦੇਖਿਆ ਪੁੱਤਰ, ਜਿਸ ਘਰ ਦੇ ਵਿੱਚ ਪ੍ਰੇਮ ਪਿਆਰ ਸੀ, ਸਾਰੇ ਬੱਚੇ ਵੱਡੇ ਰਲ ਮਿਲ ਕੇ ਰਹਿੰਦੇ ਸੀ, ਮਿਹਨਤ ਕਰਦੇ ਸੀ, ਉਹਨਾਂ ਨੂੰ ਪਰਮਾਤਮਾ ਨੇ ਕਿੰਨਾ ਵੱਡਾ ਖਜ਼ਾਨਾ ਦਿੱਤਾ, ਅਤੇ ਜਿਹੜੇ ਹਰ ਵੇਲੇ ਲੜਾਈ ਝਗੜਾ ਕਰਦੇ ਸੀ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ, ਉਹਨਾਂ ਨੂੰ ਪਰਮਾਤਮਾ ਤੋਂ ਮਿਲੀਆਂ ਝਿੜਕਾਂ। ਤਾਂ ਇਹ ਕਹਾਣੀ ਸੁਣਦਿਆਂ ਸੁਣਦਿਆਂ ਦਿਮਾਗ ਦੇ ਵਿੱਚ ਇੱਕ ਗੱਲ ਤਾਂ ਬੈਠ ਗਈ ਵੀ ਘਰ ਦੀ ਤੰਦਰੁਸਤੀ ਤਰੱਕੀ ਦੇ ਲਈ ਘਰ ਦੇ ਵਿੱਚ ਪ੍ਰੇਮ, ਪਿਆਰ, ਏਕਤਾ ਹੋਣੀ ਬਹੁਤ ਜ਼ਰੂਰੀ ਆ। ਘਰ ਦੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ। ਇਹ ਬਚਪਨ ਦੇ ਵਿੱਚ ਸੁਣੀ ਕਹਾਣੀ ਬਹੁਤ ਕੰਮ ਆਈ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਅਸਲ ਦੇ ਵਿੱਚ ਬਜ਼ੁਰਗ ਬਚਪਨ ਦੇ ਵਿੱਚ ਬੱਚਿਆਂ ਨੂੰ ਕਹਾਣੀਆਂ ਦੇ ਰਾਹੀਂ ਵਧੀਆ ਸਿੱਖਿਆਵਾਂ ਦਿੰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕਹਾਣੀਆਂ ਨੂੰ ਬੱਚੇ ਚਾਅ ਦੇ ਨਾਲ ਸੁਣਦੇ ਨੇ। ਇਸੇ ਕਰਕੇ ਉਹ ਕਹਾਣੀਆਂ ਦੇ ਰਾਹੀਂ ਐਸੀਆਂ ਐਸੀਆਂ ਗੱਲਾਂ ਬੱਚਿਆਂ ਨੂੰ ਸਿਖਾ ਦਿੰਦੇ ਸੀ ਜੋ ਉਹਨਾਂ ਦੇ ਜ਼ਿੰਦਗੀ ਭਰ ਕੰਮ ਆਉਂਦੀਆਂ। ਤਾਂ ਇਹ ਕਹਾਣੀ ਵੀ ਸਿੱਖਿਆ ਦੇਣ ਦੇ ਮਕਸਦ ਦੇ ਨਾਲ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ। ਸੋ ਮੁੱਕਦੀ ਗੱਲ ਇਹ ਆ ਕਿ ਜੇਕਰ ਆਪਾਂ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਆ, ਪਰਿਵਾਰ ਦੇ ਵਿੱਚ ਤੰਦਰੁਸਤੀ ਤਰੱਕੀ ਚਾਹੁੰਦੇ ਆ ਵੀ ਸਾਡਾ ਕੰਮ ਧੰਦਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਤਾਂ ਸਭ ਤੋਂ ਪਹਿਲਾਂ ਜ਼ਰੂਰੀ ਆ ਸਾਡੇ ਪਰਿਵਾਰ ਦੇ ਵਿੱਚ ਪ੍ਰੇਮ, ਪਿਆਰ ਅਤੇ ਏਕਤਾ। ਜੋ ਵੀ ਘਰ ਦੇ ਵਿੱਚ ਫੈਸਲਾ ਕਰਨਾ ਹੈ, ਭਾਵੇਂ ਛੋਟਾ ਜਿਹਾ ਫੈਸਲਾ ਕਰਨਾ ਹੋਵੇ ਭਾਵੇਂ ਵੱਡਾ, ਘਰ ਦੇ ਸਾਰੇ ਜੀਆਂ ਨੂੰ ਰਲ ਮਿਲ ਕੇ ਸਲਾਹ ਕਰਨੀ ਚਾਹੀਦੀ ਆ। ਜਦੋਂ ਆਪਾਂ ਇੱਕ ਦੂਸਰੇ ਦੀ ਸਲਾਹ ਦੇ ਨਾਲ ਕੰਮ ਕਰਦੇ ਆ ਨਾ, ਤਾਂ ਯਕੀਨਨ ਹੀ ਉਸ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਆ। ਕਦੇ ਵੀ ਘਰ ਦੇ ਜੀਆਂ ਦੇ ਵਿੱਚ ਜਿੱਦ, ਅੜੀ, ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਸ ਘਰ ਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਨੇ ਨਾ, ਇੱਕ ਦੂਸਰੇ ਦੇ ਨਾਲ ਜਿੱਦ ਕਰਨੀ, ਇੱਕ ਦੂਸਰੇ ਦੇ ਨਾਲ ਈਰਖਾ ਰੱਖਣੀ, ਉਹ ਘਰ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਕਿਉਂਕਿ ਸਾਡਾ ਘਰ ਪਰਿਵਾਰ ਹੀ ਸਾਡੇ ਲਈ ਵੱਡੀ ਤਾਕਤ ਆ, ਜਿਹਦੇ ਸਿਰ ਤੇ ਅਸੀਂ ਵੱਡੇ ਤੋਂ ਵੱਡੇ ਕੰਮ ਨੂੰ ਵੀ ਫਤਿਹ ਕਰ ਸਕਦੇ ਹਾਂ। ਪਰ ਜੇ ਪਰਿਵਾਰ ਦੇ ਜੀਅ ਹੀ ਲੱਤਾਂ ਖਿੱਚਣ ਵਾਲੇ ਹੋਣ, ਹੌਸਲਾ ਤੋੜਨ ਵਾਲੇ ਹੋਣ, ਤਾਂ ਫਿਰ ਆਪਾਂ
ਕੋਈ ਵੀ ਕੰਮ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਤਾਂ ਬੰਦਾ ਬਾਹਰ ਜਾ ਕੇ ਵੀ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਦਾ ਹੈ। ਤਾਂ ਆਪਣੇ ਘਰ ਦੇ ਵਿੱਚ ਹਮੇਸ਼ਾ ਪ੍ਰੇਮ ਪਿਆਰ ਬਣਾ ਕੇ ਰੱਖਣਾ ਹੈ, ਸੁੱਖ ਸ਼ਾਂਤੀ ਬਣਾ ਕੇ ਰੱਖਣੀ ਆ। ਜੇ ਕੋਈ ਨਿੱਕੀ ਮੋਟੀ ਨੋਕ ਝੋਕ ਹੋ ਵੀ ਜਾਂਦੀ ਹੈ ਨਾ, ਤਾਂ ਉਹ ਕੋਈ ਵੱਡੀ ਗੱਲ ਨਹੀਂ ਹੁੰਦੀ, ਹਰੇਕ ਘਰ ਦੇ ਵਿੱਚ ਹੁੰਦਾ ਹੈ। ਸਿਆਣੇ ਕਹਿੰਦੇ ਨਾ, ਜਿੱਥੇ ਦੋ ਭਾਂਡੇ ਹੋਣ ਖੜਕਦੇ ਹੀ ਆ। ਕਿਉਂਕਿ ਹੁਣ ਆਪਾਂ ਪਰਿਵਾਰ ਦੇ ਵਿੱਚ ਚਾਰ ਜੀਅ ਵੀ ਰਹਿੰਦੇ ਆ ਤਾਂ ਚਾਰਾਂ ਦਾ ਸੁਭਾਅ ਵੱਖ-ਵੱਖ ਹੋਵੇਗਾ, ਸਭ ਦੇ ਵਿਚਾਰ ਵੱਖ-ਵੱਖ ਹੋ ਸਕਦੇ ਨੇ। ਕਈ ਵਾਰ ਵਿਚਾਰ ਤਕਰਾਰ ਹੋ ਜਾਂਦੀ ਆ, ਪਰ ਮਨਾਂ ਦੇ ਵਿੱਚ ਕਦੇ ਵੀ ਇੱਕ ਦੂਸਰੇ ਦੇ ਲਈ ਫਿੱਕ ਨਹੀਂ ਪੈਣ ਦੇਣੀ, ਮਨ ਦੇ ਵਿੱਚ ਇੱਕ ਦੂਸਰੇ ਦੇ ਲਈ ਈਰਖਾ ਨਹੀਂ ਰੱਖਣੀ। ਘਰ ਦੇ ਜੀਆਂ ਦੀ ਤਰੱਕੀ ਦੇ ਵਿੱਚ ਖੁਸ਼ ਹੋਣਾ ਚਾਹੀਦਾ, ਇਹ ਨਹੀਂ ਕਿ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੇਣੀਆਂ ਕਿ ਹਾਂ ਕਿਤੇ ਇਹ ਨਾ ਕਾਮਯਾਬ ਹੋ ਜਾਵੇ, ਮੈਂ ਪਿੱਛੇ ਨਾ ਰਹਿ ਜਾਵਾਂ। ਕਦੀ ਗੱਲ ਇਹ ਆ ਕਿ ਆਪਣੇ ਘਰ ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਏਕਤਾ ਬਣਾ ਕੇ ਰੱਖਣੀ ਆ, ਕਿਉਂਕਿ ਸਿਆਣੇ ਕਹਿੰਦੇ ਜਿਸ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਜੀਆਂ ਦੀ ਆਪਸ ਵਿੱਚ ਬਣਦੀ ਹੋਵੇ, ਸਾਰੇ ਜੀਅ ਮਿਹਨਤੀ ਹੋਣ, ਉਸ ਘਰ ਪਰਿਵਾਰ ਦੇ ਉੱਤੇ ਪਰਮ ਪਿਤਾ ਪਰਮਾਤਮਾ ਹਮੇਸ਼ਾ ਖੁਸ਼ ਰਹਿੰਦੇ ਨੇ। ਉਹਨਾਂ ਦੇ ਮਾੜੇ ਦਿਨ ਬਹੁਤੇ ਦਿਨ ਨਹੀਂ ਚੱਲ ਸਕਦੇ। ਪਰਮ ਪਿਤਾ ਪਰਮਾਤਮਾ ਕਿਸੇ ਨਾ ਕਿਸੇ ਨੂੰ ਫਰਿਸ਼ਤਾ ਬਣਾ ਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਭੇਜਦੇ ਨੇ, ਉਹਨਾਂ ਨੂੰ ਸਹੀ ਰਾਹ ਦਿਖਾ ਦਿੰਦੇ ਨੇ। ਉਹਨਾਂ ਦੇ ਉਹ ਮਾੜੇ ਦਿਨ ਜ਼ਿਆਦਾ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਰਹਿ ਸਕਦੇ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਨੇ, ਜਿਨ੍ਹਾਂ ਘਰਾਂ ਦੇ ਵਿੱਚ ਈਰਖਾ ਜਿੱਦ ਆ ਨਾ, ਸਿਆਣੇ ਕਹਿੰਦੇ ਉਹਨਾਂ ਘਰਾਂ ਦੇ ਤਾਂ ਘੜਿਆਂ ਦੇ ਵਿੱਚੋਂ ਪਾਣੀ ਵੀ ਸੁੱਕ ਜਾਂਦਾ ਹੈ, ਬਰਕਤ ਤਾਂ ਦੂਰ ਦੀ ਗੱਲ। ਤਾਂ ਬਸ ਆਪਾਂ ਵੀ ਜੇ ਚਾਹੁੰਦੇ ਆ ਨਾ ਕਿ ਅਸੀਂ ਤੰਦਰੁਸਤ ਰਹੀਏ, ਤਰੱਕੀ ਕਰੀਏ, ਤਾਂ ਸਭ ਤੋਂ ਜ਼ਰੂਰੀ ਆ ਸਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ, ਪਰਿਵਾਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਏਕਤਾ। ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੀ ਤੰਦਰੁਸਤੀ ਤਰੱਕੀ ਉਹਦੇ ਘਰ ਤੋਂ ਹੀ ਸ਼ੁਰੂ ਹੁੰਦੀ ਆ। ਜੇ ਬੰਦਾ ਘਰੋਂ ਖੁਸ਼ ਆ ਨਾ, ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਲਵੇਗਾ, ਅਤੇ ਜਿਹੜਾ ਬੰਦਾ ਘਰੋਂ ਦੁਖੀ ਆ, ਉਹ ਫਿਰ ਘਰ ਦਾ ਗੁੱਸਾ ਜਾ ਕੇ ਬਾਹਰ ਆਪਣੇ ਕੰਮਾਂ ਕਾਰਾਂ ਤੇ ਕੱਢਦਾ ਏ ਅਤੇ ਉੱਥੇ ਵੀ ਜਾ ਕੇ ਆਪਣਾ ਨੁਕਸਾਨ ਕਰ ਬੈਠਦਾ ਏ।